ਮਹਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਔ ਆਪ ਦਾ ਵਿਗਾੜ ਦੂਜੇ ਦਾ ਸਵਾਰੀਦਾ, ਪਰਉਪਕਾਰੀ ਜੀਵਨ ਗੁਜ਼ਾਰੀਦਾ।
ਵਾਹਿਗੁਰੂ ਦੇ ਹੱਥ, ਵਾਹਿਗੁਰੂ ਦੇ ਹੱਥ ਸਭ ਦੀ ਕਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਸਦਾ ਚੰਗੇ ਖਿਆਲ ਰੱਖੋ ਮਨਾਂ ਅੰਦਰ, ਬਈ ਸਦਾ ਚੰਗੇ ਖਿਆਲ ਰੱਖੋ ਮਨਾਂ ਅੰਦਰ, ਇਹ ਤਨ ਸੱਚੇ ਪਾਤਸ਼ਾਹ ਦਾ ਮੰਦਰ।
ਬੈਂਕਾ ਗੁਰੂ ਹਰ, ਬੈਂਕਾ ਗੁਰੂ ਹਰ ਥਾਂ ਦ੍ਰਿਸ਼ਟਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਇੱਕ ਵਾਰ ਸਰਬੱਤ ਮਾਈ ਭਾਈ ਸੰਗਤ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਈ ਵਾਰ ਬੰਦਾ ਗੁਨਾਹ ਕਰਦਾ ਹੈ ਜੀ, ਗਲਤੀ ਕਰਦਾ ਹੈ, ਕਹਿੰਦਾ ਮੈਨੂੰ ਕਿਹੜਾ ਕੋਈ ਵੇਖਦਾ ਹੈ, ਪਰ ਏਡਾ ਵੱਡਾ ਪਰਮਾਤਮਾ ਹੈ, ਮਹਾਰਾਜ ਦਾ ਸ਼ਬਦ ਹੈ, ਉਹ ਵੇਖੇ ਓਹਨਾ ਨਜ਼ਰ ਨਾ ਆਵੇ। ਤੋ ਮਨੁੱਖ ਪਰਹੇਜ਼ ਕਰ, ਯਤਨ ਕਰ, ਜਿੰਨਾ ਬਚ ਹੋ ਸਕੇ ਬਚ ਬੁਰਾਈਆਂ ਤੋਂ, ਬੇਈਮਾਨੀਆਂ ਤੋਂ, ਝੂਠ ਤੋਂ। ਸਾਧ ਸੰਗਤ, ਇਹ ਵੀ ਸੱਚ ਹੈ ਵੀ ਇਸ ਸੰਸਾਰ ਵਿੱਚ ਰਹਿਣਾ ਕਿਸੇ ਨੇ ਨਹੀਂ। ਕੋਈ 10, ਕੋਈ 5, ਕੋਈ 20, ਕੋਈ 50, ਕੋਈ 100 ਸਾਲ ਜ਼ਿੰਦਗੀ ਬਤੀਤ ਕਰਨ ਵਾਲਾ ਆਖਰ ਤੁਰ ਜਾਏਗਾ। ਮਿਸਾਲ ਵਜੋਂ ਇੱਕ ਬੰਨੇ ਮਾਇਆਧਾਰੀ ਬੰਦਾ ਹੈ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ, ਦੂਜੇ ਬੰਨੇ ਨੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ। ਅੱਜ ਲੱਖਾਂ ਨਹੀਂ, ਕਰੋੜਾਂ ਲੋਕ ਗੁਰੂ ਅਰਜਨ ਦੇਵ ਮਹਾਰਾਜ ਨੂੰ ਨਮਸਕਾਰ ਕਰਦੇ ਹਨ, ਸਿਰ ਝੁਕਾਉਂਦੇ ਹਨ, ਉਹਨਾਂ ਦੀ ਪੂਜਾ ਹੁੰਦੀ ਹੈ। ਮਗਰ ਦੂਜੇ ਬੰਨੇ ਹਿੰਦੁਸਤਾਨ ਦਾ ਬਾਦਸ਼ਾਹ ਮਾਇਆਧਾਰੀ ਬੰਦਾ ਜਹਾਂਗੀਰ, ਉਹਦੀ ਕਬਰ ਤੇ ਜਾ ਕੇ ਥੁੱਕਦਾ ਵੀ ਕੋਈ ਨਹੀਂ। ਬਸ ਇਹੀ ਗੱਲ ਹੈ, ਕਿਉਂਕਿ ਉਹਨੇ ਬੁਰਾਈ ਕੀਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਸੱਚ ਦਾ ਮਾਰਗ ਦਰਸਾਇਆ ਤੇ ਸੱਚ ਦਾ ਰਾਹ ਛੱਡਿਆ ਵੀ ਨਹੀਂ। ਇਸ ਕਰਕੇ ਉਹ ਸਤਿਕਾਰੇ ਔਰ ਨਵਾਜੇ ਜਾਂਦੇ ਹਨ। ਸਾਧ ਸੰਗਤ।